ਐਡੀ ਹੱਥ ਜੋੜ ਕੇ ਬੇਨਤੀਆਂ ਨੇ, ਕਈ ਵਾਰ ਗੱਲਾਂ ਕਰਦਾ ਕਰਦਾ ਨਾ ਰੋਣਾ ਆ ਜਾਂਦਾ, ਸਮਝ ਨਹੀਂ ਆਉਂਦਾ। ਮਾਤਾ ਲਿਬੜੀ ਪਈ ਸੀ ਮਲ ਮੂਤਰ ਤੇ, ਜਦ ਘਰੋਂ ਲੈ ਕੇ ਆਏ ਆ ਲੈਟਰਿਨ ਪਿਸ਼ਾਬ ਜੀ, ਸਾਡੇ ਘਰ ਦੇ ਲੈਟਰਿਨ ਪਿਸ਼ਾਬ ਵਿੱਚ ਨਿਕਲਣ ਲੱਗ ਜੇ ਨਾ, ਤੇ ਇੱਥੇ ਮਤਲਬ ਤਾਂ ਉਹਨੂੰ ਸਿੱਟ ਦੋ, ਸੜਕਾਂ ਤੇ ਸਿੱਟ ਦੋ, ਆਸ਼ਰਮਾਂ ਤੇ ਸਿੱਟ ਦੋ, ਉਹਨੂੰ ਸਿੱਟ ਦੋ। ਕੋਈ ਸੱਟ ਵੱਜ ਜਾਵੇ, ਸੇਵਾ ਸੰਭਾਲ ਨਾ ਹੋਵੇ, ਸਿੱਟ ਦੋ ਉਹਨੂੰ। ਭਰ ਦੋ ਸੜਕਾਂ, ਭਰ ਦੋ ਆਸ਼ਰਮ, ਬੁਰੇ ਹਾਲ ਕਰ ਦੋ ਸਮਾਜ ਦੇ। ਰਿਸ਼ਤੇ ਖੂਨ ਦੇ ਰਿਸ਼ਤੇ ਰਹੇ ਨਹੀਂ, ਪਾਣੀ ਬਣ ਚੁੱਕੇ ਸਾਡੇ ਅੰਦਰ। ਐ ਨਾ ਸੋਚੋ ਦੂਜੇ ਘਰੇ ਹੀ ਇਹ ਹੋਊਗਾ, ਸਾਡੀ ਵਾਰੀ ਵੀ ਆਣੀ ਹੈ, ਸਾਡੇ ਤੇ ਵੀ ਬੁਢਾਪਾ ਆਉਣਾ ਹੈ, ਸਾਡੇ ਤੇ ਵੀ ਹੱਡ ਕੱਢਣੇ ਹੈ। ਕਿ ਨਹੀਂ? ਕਿੱਡੇ ਮਾੜੇ ਹਾਲਾਤਾਂ ਤੇ ਪਏ ਸੀ ਘਰੇ, ਹੈ ਨਾ, ਮਲ ਮੂਤਰ ਦੇ ਲਿਬੜੇ ਹੋਏ, ਹੈ ਨਾ। ਤੁਹਾਡੀ ਬੇਟੀ ਕਹਿੰਦੀ ਸੀ ਮੈਂ ਲੈ ਕੇ ਜਾਊਂਗੀ ਆਪਣੀ ਮਾਂ ਨੂੰ।
ਇਹ ਮੇਰੇ ਨਾਲ ਝੂਠੀ ਕਹਿੰਦੀ ਹੈ।
ਝੂਠ ਕਹਿੰਦੀ ਹੈ? 3-4 ਦਿਨ ਪਹਿਲਾਂ, 3 ਦਿਨ ਪਹਿਲਾਂ ਕਹਿੰਦੀ ਸੀ, ਕਹੀ ਮੈਂ ਅੱਜ ਆਈ, ਆ ਸ਼ਾਮ ਨੂੰ ਆਈ, ਅੱਜ ਤੱਕ ਨਹੀਂ ਆਈ, 3 ਦਿਨ ਹੋ ਗਏ। ਆਊਗੀ? ਹਾਂ, ਪਿੰਡ ਵਾਲੇ ਦੱਸਦੇ ਆ ਲੱਖਾਂ ਰੁਪਏ ਖਾ ਗਏ। ਹਾਂ,
ਉਹ ਸਭ ਦੇਖਦਾ ਹੈ।
50-60 ਲੱਖ ਰੁਪਏ ਖਾ ਗਏ ਤੁਹਾਡਾ, ਮਾਂ ਨੂੰ ਨਹੀਂ ਪੁੱਛਿਆ। ਆ ਮੈਂ ਤੁਹਾਡੀ ਕੁੜੀ ਨੂੰ ਫੋਨ ਲਾ ਰਿਹਾ ਹੁਣ, ਆ ਇਹਦੀ ਕੁੜੀ ਨੂੰ ਫੋਨ ਲਾ ਰਿਹਾ ਜਿਹੜਾ 3 ਦਿਨ ਤੋਂ।
ਹੈਲੋ।
ਹੈਲੋ,
ਹਾਂ ਵੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਤੁਸੀਂ 3 ਦਿਨ ਪਹਿਲਾਂ ਕਹਿੰਦੇ ਸੀ ਆਉਂਗੇ, ਆਏ ਨਹੀਂ ਮੁੜ ਕੇ।
ਉਹ ਫਿਰ ਵੇਖਾ ਕਿ ਜੀ ਬਾਹਰ ਗਏ ਵੇ ਆ ਜੀ ਗੱਡੀ ਲੈ ਆ।
ਤੁਹਾਡੀ ਮਾਤਾ ਦੀ ਹਾਲਤ ਖਰਾਬ ਹੈ, ਸਭ ਕੁਝ ਹੈ, ਤੁਹਾਨੂੰ ਕੋਈ ਚੱਕਰ ਨਹੀਂ ਹੈਗਾ।
ਹਾਂ ਮੰਮੀ।
ਸਤਿ ਸ਼੍ਰੀ ਅਕਾਲ ਬੇਟਾ। ਮੈਂ ਸਤਿ ਸ਼੍ਰੀ ਅਕਾਲ ਸੋਹਣੀਆ।
ਆ ਮੰਮੀ, ਕੀ ਹਾਲ ਹੈ? ਠੀਕ ਹੈ ਮੈਂ।
ਹਾਂ, ਠੀਕ।
ਹਾਂ।
ਇਹ ਕੋਈ ਵੈਸੇ ਚੰਗੀ ਗੱਲ ਤਾਂ ਨਹੀਂ ਹੈ ਤੁਹਾਡੀ, ਆਪਣੀ ਮਾਂ ਇਸ ਤਰ੍ਹਾਂ ਸੁੱਤੀ ਹੋਈ ਹੈ ਤੁਸੀਂ।
ਨਹੀਂ ਜੀ, ਮੰਮੀ ਸਾਡੇ ਭਾਈ ਜੀ ਤਾਂ ਹੈ ਨਹੀਂ, ਅਸੀਂ ਕੀ ਕਰ ਸਕਦੇ ਹਾਂ, ਦੱਸੋ ਜੀ ਤੁਸੀਂ ਅੰਕਲ।
ਤੁਹਾਡੀ ਮੰਮੀ ਇੱਥੇ ਮਲ ਮੂਤਰ 'ਚ, ਲੈਟਰਿਨ ਪਿਸ਼ਾਬ 'ਚ ਲਿਬੜੀ ਪਈ ਹੁੰਦੀ ਹੈ, ਤੁਸੀਂ ਆਪਣੇ ਘਰਾਂ 'ਚ ਸੁੱਖ ਮਾਣ ਰਹੇ ਹੋ, ਕਿੰਨੀ ਕੁ ਚੰਗੀ ਗੱਲਾਂ ਨੇ।
ਅੱਛਾ ਜੀ। ਕੀ ਆਪ ਦੱਸੋ, ਆਪਾਂ ਇਹਨਾਂ ਲੈ ਕੇ ਆਏ ਤੇ ਪਹਿਲਾਂ ਮੰਮੀ ਜਦ ਖੈਰ ਰਹਿੰਦੀ ਸੀ।
ਤੁਹਾਡੀ ਸਗੀ ਮਾਂ ਹੈ, ਢਿੱਡੋਂ ਜੰਮਿਆ, ਇਹ ਤੁਸੀਂ ਦੇਖਣਾ ਹੈ। ਮੁੜ ਕੇ ਤਾਂ ਤੁਸੀਂ ਆਏ ਨਹੀਂ ਕਦੇ, 3 ਦਿਨ ਹੋ ਗਏ ਤੁਹਾਨੂੰ ਕਹਿੰਦੇ ਨੂੰ, ਅੱਜ ਆਏ ਕੱਲ੍ਹ ਆਏ।
ਕੋਈ ਬਾਤ ਨਹੀਂ ਜੀ, ਠੀਕ।
ਹੁਣ ਸਵੇਰੇ ਤੁਹਾਡੀ ਮਾਤਾ ਨੇ ਬਹੁਤ ਸਾਰੀ ਲੈਟਰਿਨ ਕਰ ਲਈ ਪਿੱਛੇ, ਹੈ ਨਾ, ਸੜਕ ਤੇ ਭੱਜ ਪਈ ਇੱਕ ਦਿਨ, ਬਿਨਾਂ ਕਰ ਕੱਪੜਿਆਂ ਤੋਂ ਅਲਫ ਨੰਗੇ ਬਾਹਰ ਆ ਗਏ ਸੜਕ ਤੇ।
ਹਾਂ। ਹਾਂ।
ਠੀਕ ਹੈ, ਐਦਾਂ ਦੀ ਹੁਣ ਤੁਸੀਂ ਆਪਣੇ ਚੰਗੇ ਲੱਗਦੇ ਹੋ, ਤੁਹਾਡੇ ਜੇ ਮਾਤਾ ਦੀ ਇੱਜ਼ਤ ਹੈ ਤਾਂ ਹੀ ਤੁਹਾਡੀ ਇੱਜ਼ਤ ਹੈ।
ਹਾਂਜੀ।
ਫਿਰ ਰੱਖਣੀ ਹੈ ਮਾਂ ਕਿ ਨਹੀਂ?
ਮੈਂ ਪੁੱਛ ਕੇ ਦੱਸਦੀ ਹਾਂ ਜੀ, 2 ਮਿੰਟ।
ਹਾਲੇ ਪੁੱਛਣਾ ਹੈ ਮਾਂ ਰੱਖਣੀ ਹੈ ਕਿ ਨਹੀਂ ਰੱਖਣੀ ਹੈ।
ਫਿਰ ਮਾਂ ਨਹੀਂ ਜੀ।
ਜੇ ਤੁਸੀਂ ਆਪਣੀ ਮਾਂ ਨਾਲ ਠੀਕ ਕਰ ਰਹੇ ਹੋ, ਮੇਰੀ ਤਾਂ ਰੱਬ ਨੂੰ ਇਹੀ ਦੁਆ ਹੈ ਕਿ ਇਹੀ ਠੀਕ ਤੁਹਾਡੇ ਨਾਲ ਹੋਵੇ ਫਿਰ, ਹਨਾ। ਮੈਂ ਤਾਂ ਇਹੀ ਦੁਆ ਕਰੂੰਗਾ ਜੇ ਠੀਕ ਗੱਲਾਂ ਨੇ। ਆਹ ਦੇਖ ਲਓ ਮਾਤਾ,
ਇਹੀ ਚੱਲਦਾ ਹੈ।
ਚਲੋ ਠੀਕ ਹੈ, ਮਾਣੋ ਆਨੰਦ ਆਪਣਾ ਘਰੇ। ਸੰਗਤ ਜੀ, ਇਹ ਹਾਲਾਤ ਹੈ ਸਾਡੇ ਕਲਯੁਗ ਦੇ। ਹਲੇ ਕਹਿੰਦੀ ਮੈਂ ਕੁੜੀ ਸਲਾਹ ਕਰੂੰਗੀ, ਮੈਂ ਹਲੇ ਸਲਾਹ ਕਰਨੀ ਹੈ ਮਾਤਾ ਨੇ।
ਨਾਲ ਕਹਿੰਦੀ ਪੁੱਛਾਂ।
ਕੋਈ ਨਹੀਂ, ਤੁਹਾਡੇ ਮੁੰਡੇ ਹੈਗੇ ਆ, ਬੱਚੇ ਹੈਗੇ ਆ, ਚਿੰਤਾ ਨਾ ਕਰੋ, ਠੀਕ ਹੈ। ਆਓ ਧੁੱਪ ਧੁੱਪ ਸੇਕੋ, ਪ੍ਰਸ਼ਾਦਾ ਛਕ ਲਿਆ, ਚਾਹ ਪਾਣੀ ਪੀਓ, ਆਨੰਦ ਮਾਣੋ, ਹਨਾ।
ਹਾਂਜੀ।
ਅਕਾਲ ਪੁਰਖ ਦੀ, ਗੁਰੂ ਸਾਹਿਬ ਦੀ ਸੰਗਤ ਹੈਗੀ ਹੈ, ਉਹ ਨਾਲ ਹੈਗੀ ਹੈ, ਹਨਾ। ਦਵਾਈ ਬੂਟੀ ਸਭ ਕੁਝ ਠੀਕ ਹੈ।
ਹਾਂ, ਉਤਰਾ ਹੀ।
ਸਾਨੂੰ ਤੁਹਾਡੇ ਸੇਵਾ ਦੀ, ਤੁਹਾਡੇ ਸਾਥ ਦੀ ਲੋੜ ਹੈ। ਮੈਂ ਕਿਹਾ ਜਦ ਬੰਦਾ ਜਵਾਨੀ 'ਚ ਹੁੰਦੀ ਹੈ, ਹੁੰਦੇ ਔਲਾਦ, ਉਹਨੂੰ ਐਂ ਲੱਗਦਾ ਸਾਡੇ ਤੇ ਬੁਢਾਪਾ ਹੀ ਨਹੀਂ ਆਉਣਾ, ਲੱਗਦਾ ਕਿ ਸਾਡੇ ਤਾਂ ਹੱਡੇ ਨਹੀਂ ਖੜਦੇ,
ਹਾਂ, ਸਾਡੇ ਘਰ ਦੇ ਨਹੀਂ ਖੜੇ, ਇੱਥੇ ਕਰਦੇ ਨੇ।
ਇੱਕਣੇ ਲੱਗਦੇ ਆ। ਜਵਾਨੀ ਦੀ ਮੈਂ ਚੜੀ ਹੁੰਦੀ ਹੈ ਨਾ,
ਆਈ ਨਹੀਂ ਕਹਿੰਦੇ ਵੀ ਅਸੀਂ ਵੀ ਖੁੱਬੇ।
ਉਹਨਾਂ ਨੇ ਵੀ ਕੁੱਬੇ ਹੋਣਾ,
ਹਾਂ, ਕੀ ਕਰਦੇ ਨੇ?
ਵਾਲ ਤਾਂ ਸੁੱਕ ਚੁੱਕੇ ਹੋਣੇ ਇੱਕ ਵਾਰ।
ਇਹਨਾਂ ਨੇ ਤਾਂ ਖੁੱਬੇ ਹੋਣਾ, ਆਈ ਤਾਂ ਲਾਉਂਦੇ ਨਹੀਂ ਇਹਨਾਂ ਨੂੰ, ਆਈ ਕੋਡੇ ਜਾਇਆ ਕਰਨਗੇ।
ਬਿਲਕੁਲ ਜੀ।
ਆਪ ਕੁੜੀ ਰੱਖਦੀ ਨੇ ਮਾਈ ਦੀ ਬਸ, ਮੁੜ ਕੇ ਕੋਈ ਨਹੀਂ ਆਇਆ।
ਮੁੜ ਕੇ ਯਾਰ ਦੇਖੋ ਕਿੱਡੀ ਗੱਲਾਂ ਨੇ।
ਹਾਂ। ਆਪ ਹੁਣ ਲੈ ਲਾ।
ਹੁਣ ਲੋੜ ਨਹੀਂ ਹੈ ਮਾਤਾ ਦੀ। ਹੁਣ ਮਾਤਾ ਕਹਿੰਦੀ ਮੁੜ ਕੇ ਕੋਈ ਮਿਲਣ ਨਹੀਂ ਆਇਆ। ਜਦ ਛੱਡਤਾ ਨਾ, ਜਦ ਛੱਡ ਗਏ, ਸਿਸਟਮ ਤੇ ਲੋੜ ਨਹੀਂ ਰਹੀ ਨਾ, ਹੁਣ ਕੋਈ ਨਹੀਂ ਆਇਆ ਮਿਲਣ। ਦਿਲੋਂ ਨਿਕਲਦੀਆਂ ਗੱਲਾਂ, ਇਹ ਦਿਲੋਂ ਨਿਕਲਦੀਆਂ ਨੇ। ਆ ਰੱਬੀ ਰੂਹ ਨੇ, ਇਹ ਉਹ ਭਗਤੀ ਰੂਹਾਂ ਨੇ ਨਾ ਜਿਹੜੇ ਰੱਬ ਨਾਲ ਕਨੈਕਸ਼ਨ ਨੇ ਉਹਨਾਂ ਦੇ ਸਿੱਧੇ, ਠੀਕ ਹੈ। ਕੋਈ ਛਲ ਕਪਟ ਨਹੀਂ, ਕੋਈ ਚੁਸਤ ਚਲਾਕੀ, ਦਿਮਾਗੀ ਇਹਨਾਂ ਦਾ ਇਸ਼ੂ ਹੈ ਨਾ, ਦਿਮਾਗੀ ਇਸ਼ੂ ਨੇ। ਇਹ ਛੜਾਏ ਸੀਗੇ, ਗੁੱਜਰਾਂ ਕੋਲ ਕੁੱਟਦੇ ਹੁੰਦੇ ਸੀ, ਕੈਦ ਕਰੇ ਹੋਏ ਸੀਗੇ। ਸੰਗਤ ਦੀ ਸੇਵਾ ਚੱਲਦੀ ਹੈ, ਸੇਵਾ ਦੇ ਵਿੱਚ ਹਿੱਸਾ ਬਣੋ, ਸਾਡੇ ਵੀਡੀਓ ਸਾਂਝੇ ਕਰੋ। ਕਿਸੇ ਦੀ ਮਾਂ ਨਾ ਰੁਲੇ, ਕਿਸੇ ਦਾ ਬਾਪ ਨਾ ਰੁਲੇ, ਕੋਈ ਇਸ ਤਰ੍ਹਾਂ ਦਾ ਮੁੰਡਾ ਕੈਦ ਨਾ ਕੀਤਾ ਹੋਵੇ, ਕੋਈ ਫਲਾਈਓਵਰਾਂ ਦੇ ਥੱਲੇ ਨਾ ਪਿਆ ਹੋਵੇ। ਲੋਕੀ ਦੇਖਦੇ, ਲੋਕ ਕਹਿੰਦੇ ਕਿੱਥੇ ਫੋਨ ਕਰੀਏ, ਕਿੱਥੇ ਕਿਹਨੂੰ ਕਹੀਏ, ਨੰਬਰ ਥੱਲੇ ਚੱਲਦੇ ਆ, ਬਟ ਵੀਡੀਓ ਸਾਂਝਾ ਕਰਕੇ ਲੋਕਾਂ ਤੱਕ ਪਤਾ ਲੱਗੇ। ਐਡੀ ਹੱਥ ਜੋੜ ਕੇ ਬੇਨਤੀਆਂ ਨੇ। ਕਈ ਵਾਰ ਗੱਲਾਂ ਕਰਦਾ ਕਰਦਾ ਨਾ ਰੋਣਾ ਆ ਜਾਂਦਾ, ਸਮਝ ਨਹੀਂ ਆਉਂਦਾ।